ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਗੱਲ ਕਰਾਂਗੇ ਟ੍ਰੈਂਡਿੰਗ ਟੌਪਿਕਸ ਦੀ, ਗੱਲ ਕਰਾਂਗੇ ਸੋਸ਼ਲ ਮੀਡੀਆ ਦੀ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸੋਸ਼ਲ ਮੀਡੀਆ ਦੇ ਉੱਤੇ ਅੱਜ ਕੱਲ ਬਹੁਤ ਜ਼ਿਆਦਾ ਐਸੀਆਂ ਚੀਜ਼ਾਂ ਦੇਖਣ ਨੂੰ ਮਿਲ ਜਾਂਦੀਆਂ ਨੇ ਜਿਹੜੀਆਂ ਕਿ ਸਾਡੀ ਸੋਚ ਤੋਂ ਵੀ ਪਰੇ ਨੇ, ਤੁਹਾਡੀ ਸੋਚ ਤੋਂ ਵੀ ਪਰੇ ਨੇ। ਇਹ ਚੀਜ਼ਾਂ ਕਿੱਥੋਂ ਨਿਕਲ ਕੇ ਆਉਂਦੀਆਂ ਨੇ, ਕਿਵੇਂ ਬਣ ਜਾਂਦੀਆਂ ਨੇ ਤੇ ਕੀ ਗੱਲਬਾਤ ਹੁੰਦੀ ਹੈ ਚੀਜ਼ ਦੇ ਵਿੱਚ, ਜਿਹੜਾ ਆ ਬਿਲਕੁਲ ਵੀ ਕੋਈ ਲੌਜਿਕ ਨਹੀਂ ਹੁੰਦਾ, ਬਿਲਕੁਲ ਵੀ ਕੋਈ ਉਹਦਾ ਮਤਲਬ ਨਹੀਂ ਹੁੰਦਾ, ਬਿਲਕੁਲ ਵੀ ਕੋਈ ਉਹਦੀ ਗੱਲਬਾਤ ਨਹੀਂ ਹੁੰਦੀ। ਬਸ ਮਿਊਜ਼ਿਕ ਚੱਲਦਾ ਪਿਆ ਆ ਤੇ ਤਸਵੀਰ ਆ ਰਹੀ ਹੈ, ਬਸ ਉਸ ਤੋਂ ਇਲਾਵਾ ਕੁਝ ਵੀ ਨਹੀਂ। ਇਦਾਂ ਦੇ ਟੌਪਿਕਸ ਜਿਹੜੇ ਆ ਉਹ ਕਈ ਵਾਰੀ ਬਹੁਤ ਜ਼ਿਆਦਾ ਵਾਇਰਲ ਹੋ ਜਾਂਦੇ ਆ ਤੇ ਟ੍ਰੈਂਡਿੰਗ ਦੇ ਵਿੱਚ ਵੀ ਜਿਹੜੇ ਆ ਚਲੇ ਜਾਂਦੇ ਆ। ਇਦਾਂ ਦਾ ਹੀ ਇੱਕ ਟੌਪਿਕ ਜਿਹੜਾ ਆ ਪਿਛਲੇ ਦਿਨਾਂ ਦੇ ਵਿੱਚ ਇੱਕ ਕੰਟੈਂਟ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਦੇਖਿਆ। ਜਦੋਂ ਸਟਾਰਟ ਹੋਇਆ ਤਾਂ ਮਿਲੀਅਨ ਟ੍ਰਿਲੀਅਨ ਦੇ ਵਿੱਚ ਉਹਨਾਂ ਦੇ ਵਿਊ ਜਾਣ ਲੱਗੇ ਤੇ ਜਿੰਨੇ ਵੀ ਉਹਦਾ ਵੀਡੀਓ ਬਣਾਇਆ ਉਹੀ ਜਿਹੜਾ ਆ ਮਿਲੀਅਨ ਟ੍ਰਿਲੀਅਨ ਦੇ ਵਿੱਚ ਜਾਣ ਲੱਗ ਪਿਆ। ਪਤਾ ਨਹੀਂ ਕਿਉਂ, ਇੱਕ ਅਲੱਗ ਜੀ ਆਬੋ ਹਵਾ, ਇੱਕ ਅਲੱਗ ਜਿਹਾ ਬੇਸ, ਇੱਕ ਅਲੱਗ ਜੀ ਚੀਜ਼ ਇੱਕ ਟ੍ਰੈਂਡਿੰਗ ਟੌਪਿਕ ਨੂੰ ਕ੍ਰੀਏਟ ਕਰ ਦਿੰਦੀ ਹੈ। ਪਤਾ ਹੀ ਨਹੀਂ ਲੱਗਦਾ ਵੀ ਉਹ ਚੀਜ਼ ਟ੍ਰੈਂਡਿੰਗ ਦੇ ਵਿੱਚ ਕਿਵੇਂ ਚਲੀ ਜਾਂਦੀ ਹੈ ਤੇ ਕਿਸ ਤਰ੍ਹਾਂ ਚਲੀ ਜਾਂਦੀ ਹੈ ਤੇ ਕਿੱਥੋਂ ਕਿਵੇਂ ਬਣ ਗਈ। ਲੋਕ ਇਹੋ ਜਿਹੀਆਂ ਚੀਜ਼ਾਂ ਨੂੰ ਵਾਇਰਲ ਕਿਵੇਂ ਕਰ ਦਿੰਦੇ ਨੇ, ਇਹੋ ਜਿਹੀਆਂ ਚੀਜ਼ਾਂ ਵਾਇਰਲ ਕਿੱਦਾਂ ਹੋ ਜਾਂਦੀਆਂ ਨੇ, ਅੱਜ ਤੱਕ ਨਾ ਤਾਂ ਇਹਦਾ ਕੋਈ ਪਤਾ ਲੱਗਿਆ ਤੇ ਨਾ ਹੀ ਸ਼ਾਇਦ ਲੱਗੇਗਾ ਕਿ ਕਿਹੜੀਆਂ ਚੀਜ਼ਾਂ ਵਾਇਰਲ ਹੁੰਦੀਆਂ ਨੇ ਤੇ ਕਿਹੜੀਆਂ ਚੀਜ਼ਾਂ ਕਿਸ ਤਰ੍ਹਾਂ ਵਾਇਰਲ ਕਰ ਦੇਣੀਆਂ ਚਾਹੀਦੀਆਂ ਨੇ। ਕਈ ਲੋਕ ਕਹਿੰਦੇ ਨੇ ਵੀ ਇਹ ਚੀਜ਼ ਨੂੰ ਉਹਨੇ ਵਾਇਰਲ ਕਰ ਦਿੱਤਾ, ਫਲਾਣੇ ਨੇ ਵਾਇਰਲ ਕਰ ਦਿੱਤਾ, ਪਰ ਤੁਹਾਨੂੰ ਦੱਸ ਦਈਏ ਵੀ ਇਹਨੂੰ ਕੋਈ ਵਾਇਰਲ ਨਹੀਂ ਕਰਦਾ। ਜੇ ਵਾਇਰਲ ਕਰਦੀ ਹੈ ਤੇ ਉਹਨੂੰ ਸਿਰਫ ਤੇ ਸਿਰਫ ਆਡੀਅੰਸ ਕਰਦੀ ਹੈ, ਪਬਲਿਕ ਕਰਦੀ ਹੈ। ਕਿਸੇ ਵੀ ਇੱਕ ਟੌਪਿਕ ਨੂੰ ਜੇਕਰ ਫੜ ਲਿਆ ਜਾਏ ਤੇ ਬਸ ਫਿਰ ਉਹਦਾ ਉਸ ਸਮੇਂ ਤੱਕ ਨਿਚੋੜ ਕੱਢਦੀ ਰਹਿੰਦੀ ਹੈ, ਨਿਚੋੜਦੀ ਰਹਿੰਦੀ ਹੈ, ਜਦ ਤੱਕ ਉਹਦੇ ਵਿੱਚੋਂ ਰਸਾ ਖਤਮ ਨਹੀਂ ਹੋ ਜਾਂਦਾ। ਇਦਾਂ ਦੇ ਬਹੁਤ ਸਾਰੇ ਟੌਪਿਕਸ ਕੰਟੈਂਟ ਦੇ ਲਈ ਲੋਕ ਇੱਕ ਦੂਜੇ ਨੂੰ ਗਾਲਾਂ ਕੱਢਦੇ ਵੀ ਨਜ਼ਰ ਆਏ। ਈਵਨ ਕਿ ਇੱਥੋਂ ਤੱਕ ਇਹ ਦੇਖਿਆ ਗਿਆ ਵੀ ਜਿਹੜਾ ਬੰਦਾ ਮਸ਼ਹੂਰ ਹੋ ਜਾਂਦਾ ਆ, ਫਿਰ ਉਹਦੀ ਖਿਚਾਈ ਕਰਨੀ ਸ਼ੁਰੂ ਕਰ ਦਿੰਦੇ ਆ, ਉਹਦੀਆਂ ਕਮੀਆਂ ਲੱਭਣੀਆਂ ਸ਼ੁਰੂ ਕਰ ਦਿੰਦੇ ਆ ਤੇ ਉਹਦੀਆਂ ਕਮੀਆਂ ਦੇ ਉੱਤੇ ਹੀ ਵੀਡੀਓ ਬਣਾ ਕੇ ਵਿਊ ਲੈਣੇ ਸ਼ੁਰੂ ਕਰ ਦਿੰਦੇ ਤੇ ਕਈ ਵਾਰੀ ਉਹ ਵੀ ਟ੍ਰੈਂਡਿੰਗ ਦੇ ਵਿੱਚ ਚਲਿਆ ਜਾਂਦਾ। ਬਹੁਤ ਸਾਰੀਆਂ ਵੀਡੀਓ ਐਸੀਆਂ ਤੁਹਾਨੂੰ ਮਿਲ ਜਾਣਗੀਆਂ ਜਿਹਦੇ ਵਿੱਚ ਇੱਕ ਦੂਜੇ ਦੀ ਖਿਚਾਈ ਕਰਨ ਦੇ ਨਾਲ ਹੀ ਜਿਹੜਾ ਆ ਵੀਡੀਓ ਵਾਇਰਲ ਹੋ ਗਈਆਂ। ਇੱਕ ਸੋਸ਼ਲ ਮੀਡੀਆ ਇਨਫਲੂਐਂਸਰ ਜਿਹੜਾ ਆ ਉਹ ਵੀਡੀਓ ਬਣਾਉਂਦਾ ਹੈ ਤੇ ਦੂਸਰਾ media creator, social media creator ਜਿਹੜਾ ਉਹਦੀ ਖਿਚਾਈ ਕਰਨ ਲੱਗ ਪੈਂਦਾ ਵੀ ਇਹਨੇ ਇਉਂ ਕਰਤਾ, ਜਿਉਂ ਕਰਤਾ, ਟੀਂ ਕਰਤਾ। ਤੇ ਉਸ ਤੋਂ ਬਾਅਦ ਕੀ ਹੁੰਦਾ ਕਿ ਇੱਕ ਦੂਜੇ ਦੀ ਖਿਚਾਈ ਕਰਨ ਦੇ ਚੱਕਰ ਦੇ ਵਿੱਚ ਹੀ ਉਹਨਾਂ ਦੀ ਵੀਡੀਓ ਜਿਹੜੀਆਂ ਨੇ ਵਾਇਰਲ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇੱਥੇ ਆਪਾਂ ਕੀ ਸਮਝੀਏ ਕਿ ਲੋਕ ਕੀ ਇਹੋ ਕੁਝ ਦੇਖਣਾ ਚਾਹੁੰਦੇ ਆ, ਇੱਕ ਦੂਜੇ ਦੀ ਕੰਟਰੋਵਰਸੀ ਵੇਖਣਾ ਚਾਹੁੰਦੇ ਆ, ਜਾਂ ਫਿਰ ਸਿਰਫ ਸੋਸ਼ਲ ਮੀਡੀਆ ਤੇ ਇਹੋ ਕੁਝ ਰਹਿ ਗਿਆ ਤੇ ਇਹੋ ਕੁਝ ਹੀ ਚੱਲੇਗਾ? ਆਉਣ ਵਾਲੇ ਸਮੇਂ 'ਚ ਕੀ ਬਣੂਗਾ, ਅੱਜ ਤੋਂ ਕਈ ਹਜ਼ਾਰ ਸਾਲ ਪਹਿਲਾਂ ਗੁਰਦਾਸ ਮਾਨ ਹੋਣਾਂ ਨੇ ਇੱਕ ਗੀਤ ਗਾਇਆ ਸੀ ਵੀ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਉਹੋ ਹੀ ਗੱਲਬਾਤ ਜਿਹੜੀ ਇਹ ਸਮਝ ਆ ਰਹੀ ਹੈ ਅੱਜ, ਕਿ ਉਹ ਲਾਈਨਾਂ ਅੱਜ ਦੇ ਯੁੱਗ ਦੇ ਵਿੱਚ ਬਖੂਬੀ ਢੁਕਦੀਆਂ ਨੇ ਕਿ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਕਿਉਂਕਿ ਜਿੱਧਰ ਨੂੰ ਦੁਨੀਆ ਚੱਲ ਪਈ ਹੈ, ਜਿਹੜੇ ਪਾਸੇ ਨੂੰ ਦੁਨੀਆ ਚੱਲ ਪਈ ਹੈ, ਇੱਥੇ ਲੱਗਦਾ ਕਿ ਦੁਨੀਆ ਦਾ ਅੰਤ ਆ ਤੇ ਦੁਨੀਆ ਦਾ ਕੀ ਬਣੂਗਾ। ਉਹ ਚੀਜ਼ਾਂ ਵਾਇਰਲ ਹੋ ਰਹੀਆਂ ਨੇ ਜਿਨ੍ਹਾਂ ਦਾ ਕੋਈ ਤੁੱਕਾ ਨਹੀਂ, ਕੋਈ ਤੁੱਕ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਤੇ ਜਿਹੜੀਆਂ ਚੀਜ਼ਾਂ ਲੋਕ ਸਮਾਜ ਸੁਧਾਰ ਦੇ ਲਈ ਬਣਾਉਂਦੇ ਨੇ, ਜਿਹੜੀਆਂ ਚੀਜ਼ਾਂ ਦੇ ਉੱਤੋਂ ਕੁਝ ਸਿੱਖਣ ਨੂੰ ਮਿਲਦਾ ਹੈ, ਜਿਹੜੀਆਂ ਚੀਜ਼ਾਂ ਦੇ ਉੱਤੋਂ ਤੁਸੀਂ ਜ਼ਿੰਦਗੀ 'ਚ ਪ੍ਰੋਗਰੈਸ ਕਰ ਸਕਦੇ ਹੋ, ਜਿਹੜੀਆਂ ਚੀਜ਼ਾਂ ਤੁਹਾਨੂੰ ਮੋਟੀਵੇਟ ਕਰਦੀਆਂ ਨੇ, ਇਹਨਾਂ ਨੂੰ ਨਾ ਤੁਸੀਂ ਦੇਖਦੇ ਹੋ ਤੇ ਨਾ ਤੁਸੀਂ ਸਲਾਹੁੰਦੇ ਹੋ। ਬਸ ਜਿਹੜੀ ਚੀਜ਼ ਤੁਹਾਨੂੰ ਲੱਭ ਗਈ, ਉਹਦੇ ਪਿੱਛੇ ਪੈ ਜਾਂਦੇ ਹੋ। ਪੰਜਾਬੀ ਦੀ ਇੱਕ ਹੋਰ ਕਹਾਵਤ ਵੀ ਇਹਨਾਂ ਚੀਜ਼ਾਂ ਦੇ ਉੱਤੇ ਢੁਕਦੀ ਏ, ਭੇਡ ਚਾਲ, ਭੇਡ ਚਾਲ। ਭੇਡ ਚਾਲ ਤੋਂ ਭਾਵ ਹੈ ਵੀ ਇੱਕ ਭੇਡ ਜਿੱਧਰ ਨੂੰ ਤੁਰ ਪੈਂਦੀ ਏ, ਸਾਰੀਆਂ ਲੀਹੋ ਲੀਹ ਉਧਰ ਨੂੰ ਤੁਰ ਪੈਂਦੀਆਂ ਨੇ, ਉਹ ਕੁਝ ਕਰਨ ਦੀ ਕੋਸ਼ਿਸ਼ ਕਰਦੀਆਂ ਨੇ। ਬੜਾ ਹੀ ਮਾੜਾ ਹਾਲ ਆ ਅੱਜ ਦੇ ਇਸ ਜ਼ਮਾਨੇ ਦਾ। ਸੋਸ਼ਲ ਮੀਡੀਆ ਤੇ ਜਿੱਥੇ ਕਿ ਬਹੁਤ ਕੁਝ ਸਿੱਖਣ ਨੂੰ ਵੀ ਮਿਲਦਾ ਆ, ਬਹੁਤ ਜ਼ਿਆਦਾ ਜ਼ਿੰਦਗੀ ਨੂੰ ਜਿਹੜਾ ਆ ਮੋਟੀਵੇਟ ਵੀ ਕਰਦਾ ਆ, ਜਿੱਥੇ ਕਿ ਦੁਨੀਆ ਦੀ ਹਰ ਚੀਜ਼ ਤੁਸੀਂ ਜਿਹੜਾ ਆ ਘਰ ਬੈਠੇ ਸਿੱਖ ਸਕਦੇ ਹੋ, ਉੱਥੇ ਅਸੀਂ ਬਹੁਤ ਜ਼ਿਆਦਾ ਗੰਦ ਵੀ ਸਿੱਖਦੇ ਪਏ ਆ। ਅਸੀਂ ਸੋਸ਼ਲ ਮੀਡੀਆ ਤੋਂ ਇਹ ਵੀ ਸਿੱਖਦੇ ਪਏ ਆ ਕਿ ਅਸੀਂ ਆਪਣੇ ਵੱਡਿਆਂ ਦੀ ਬੇਇੱਜ਼ਤੀ ਕਿਵੇਂ ਕਰਨੀ ਹੈ। ਅਸੀਂ ਸੋਸ਼ਲ ਮੀਡੀਆ ਤੋਂ ਇਹ ਵੀ ਸਿੱਖਦੇ ਪਏ ਆ ਕਿ ਅਸੀਂ ਆਪਣੇ ਮਾਂ-ਪਿਓ ਦੀ ਬੇਇੱਜ਼ਤੀ ਕਿਵੇਂ ਕਰਨੀ ਹੈ। ਅਸੀਂ ਸੋਸ਼ਲ ਮੀਡੀਆ ਤੋਂ ਇਹ ਵੀ ਸਿੱਖਦੇ ਪਏ ਆ ਕਿ ਅਸੀਂ ਆਪਣੇ ਮਾਂ-ਪਿਓ ਨੂੰ ਨੈਗੇਟਿਵ ਪੁਆਇੰਟ ਦੇ ਉੱਤੇ ਜਵਾਬ ਕਿਵੇਂ ਦੇਣਾ। ਸਭ ਤੋਂ ਵੱਡੀ ਗੱਲ ਕਿ ਅੱਜ ਬੱਚੇ ਕਨਵੈਂਟ ਸਕੂਲਾਂ 'ਚ ਪੜ੍ਹਦੇ ਨੇ, ਬੱਚੇ ਵੱਡੇ ਵੱਡੇ ਹਾਇਰ ਕਲਾਸਾਂ ਸਕੂਲਾਂ 'ਚ ਪੜ੍ਹਦੇ ਨੇ, ਪਰ ਆਪਣੇ ਮਾਤਾ ਪਿਤਾ ਨੂੰ ਤੁਸੀਂ ਕਹਿਣ ਦੀ ਬਜਾਏ ਤੂੰ ਕਹਿ ਕੇ ਬੁਲਾਉਂਦੇ ਨੇ। ਮਾਤਾ ਪਿਤਾ ਨੂੰ ਤੇ ਛੱਡੋ, ਆਪਣੇ ਚਾਚੇ ਤਾਇਆਂ ਨੂੰ ਵੀ ਤੂੰ ਕਹਿ ਕੇ ਬੁਲਾਉਂਦੇ ਨੇ। ਕਈਆਂ ਥਾਵਾਂ ਤੇ ਤਾਂ ਇਹ ਵੀ ਚੀਜ਼ਾਂ ਦੇਖਣ ਨੂੰ ਆਉਂਦੀਆਂ ਨੇ ਵੀ ਦੁਨੀਆਦਾਰੀ ਦਾ ਪਤਾ ਹੀ ਨਹੀਂ। ਉਦਾਂ ਅਸੀਂ ਹਾਇਰ ਐਜੂਕੇਸ਼ਨ ਵੱਲ ਨੂੰ ਤੁਰੇ ਹੋਏ ਹਾਂ। ਸਿਰਫ ਤੇ ਸਿਰਫ ਰੱਟਾ ਮਾਰ ਪੜ੍ਹਾਈਆਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ ਤੇ ਕਰਵਾਈਆਂ ਜਾ ਰਹੀਆਂ ਨੇ। ਉੱਚ ਸਿੱਖਿਆ ਦੇ ਰੂਪ ਦੇ ਵਿੱਚ ਅਸੀਂ ਸਿਰਫ ਤੇ ਸਿਰਫ ਆਪਣੇ ਆਪ ਨਾਲ ਧੋਖਾ ਕਰਦੇ ਪਏ ਹਾਂ, ਜਦ ਕਿ ਸਿੱਖਣ ਨੂੰ ਕੁਝ ਵੀ ਨਹੀਂ ਮਿਲਦਾ ਪਿਆ। ਤੇ ਜਿਹੜੇ ਲੋਕ ਇਹਨਾਂ ਚੀਜ਼ਾਂ ਤੋਂ ਦੂਰ ਜਾ ਰਹੇ ਨੇ, ਜਿਹੜੇ ਲੋਕ ਇਹਨਾਂ ਚੀਜ਼ਾਂ ਨੂੰ ਪਿੱਛੇ ਛੱਡਦੇ ਜਾ ਰਹੇ ਨੇ, ਉਹ ਕਿਤੇ ਨਾ ਕਿਤੇ ਕਾਮਯਾਬ ਹੋ ਕੇ ਆਪਣੀ ਜ਼ਿੰਦਗੀ ਨੂੰ ਬੈਟਰ ਬਣਾ ਚੁੱਕੇ ਨੇ। ਯੁੱਗ ਚੱਲਿਆ ਆਈਫੋਨ ਦਾ, ਤੇ ਆਈਫੋਨ ਦੀ ਵੈਲਿਊ ਉਹਨਾਂ ਲੋਕਾਂ ਨੇ ਵਿਖਾਈ ਜਿਹੜੇ ਲੋਕ ਸਿਰਫ ਐਸ ਲੈਵਲ ਤੇ ਸੀ, ਤੇ ਆਈਫੋਨ ਵਿਖਾ ਕੇ ਆਪਣਾ ਆਹ ਲੈਵਲ ਸ਼ੋਅ ਕਰਨ ਨੂੰ ਫਿਰਦੇ ਨੇ।
ਦੋਸਤੋ, ਜੇ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਜੀਣਾ ਆ ਤੇ ਆਈਫੋਨ ਨਹੀਂ, ਆਪਣੀ ਜ਼ਿੰਦਗੀ 'ਚ ਆਪਣੇ ਆਪ ਨੂੰ ਆਈਕਨ ਬਣਾਓ, ਆਪਣੇ ਆਪ ਨੂੰ ਇਸ ਲੈਵਲ ਤੇ ਕਰੋ, ਆਪਣੇ ਆਪ ਦਾ ਇੱਕ ਬ੍ਰਾਂਡ ਬਣਾਓ। ਜਿੱਦਾਂ ਕਿ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਨਾਂ ਜਿਹੜੇ ਨੇ ਉਹ ਬ੍ਰਾਂਡ ਬਣ ਚੁੱਕੇ ਆ। ਆਪਣੇ ਆਪ ਨੂੰ ਬ੍ਰਾਂਡ ਬਣਾਓ ਤੇ ਚੰਗੇ ਤਰੀਕੇ ਨਾਲ ਬਣਾਓ, ਗੰਦ ਪਰੋਸ ਕੇ ਨਾ ਬਣਾਓ, ਗੰਦੀਆਂ ਚੀਜ਼ਾਂ ਦੇ ਕੇ ਨਾ ਬਣਾਓ। ਟ੍ਰੈਂਡਿੰਗ ਟੌਪਿਕ ਦੀ ਗੱਲ ਕਰਦੇ ਪਏ ਤੇ ਉਸੇ ਟੌਪਿਕ ਦੀ ਉਹ ਗੱਲ ਜਿਹੜੀ ਹੈ ਖਾਸ ਕਰਕੇ ਲੰਬੀ ਹੋ ਗਈ ਹੈ, ਪਰ ਜਿਹੜਾ ਟੌਪਿਕ ਮੈਂ ਗੱਲ ਕਰਨ ਦੀ ਕੋਸ਼ਿਸ਼ ਕਰਦਾ ਵੀ ਉਹ ਟੌਪਿਕ ਇਹ ਸੀ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਹੈ ਵੀ ਇੱਕ ਮੋਬਾਈਲ ਦੀ ਟਾਰਚ ਦੇ ਉੱਤੇ ਕੱਚ ਦਾ ਗਲਾਸ ਰੱਖ ਕੇ ਉਹਦੇ ਵਿੱਚ ਸਿਰਫ ਤੇ ਸਿਰਫ ਹਲਦੀ ਪਾਈ ਜਾਂਦੀ ਹੈ। ਤੇ ਉਸ ਹਲਦੀ ਦੀ ਵੀਡੀਓ, ਉਸ ਟਾਰਚ ਦੀ ਲਾਈਟ ਦੀ ਵੀਡੀਓ ਇੰਨੀ ਜ਼ਿਆਦਾ ਵਾਇਰਲ ਹੋ ਰਹੀ ਹੈ ਕਿ ਪੁੱਛੋ ਹੀ ਕੁਝ ਨਾ। ਹਰ ਸੋਸ਼ਲ ਮੀਡੀਆ, ਹਰ ਕ੍ਰੀਏਟਰ, ਹਰ ਇਨਫਲੂਐਂਸਰ ਆਪਣੇ ਆਪਣੇ ਸੋਸ਼ਲ ਹੈਂਡਲ ਦੇ ਉੱਤੇ ਇਹ ਵੀਡੀਓ ਬਣਾ ਰਿਹਾ ਆ। ਕਿੱਦਾਂ ਬਣਾ ਰਿਹਾ, ਕਿਉਂ ਬਣਾ ਰਿਹਾ, ਕੋਈ ਪਤਾ ਨਹੀਂ। ਬਸ ਟ੍ਰੈਂਡ ਦੇ ਵਿੱਚ ਆ ਤੇ ਬਣਾ ਦਿਓ, ਟ੍ਰੈਂਡਿੰਗ ਟੌਪਿਕ ਆ ਤੇ ਬਣਾ ਦਿਓ, ਪਰ ਪਤਾ ਕਿਸੇ ਨੂੰ ਕੁਝ ਨਹੀਂ ਵੀ ਹੈ ਕੀ ਹੈ। ਤੇ ਦੂਸਰੀ ਗੱਲ, ਇਹਦੀ ਨਿਖੇਧੀ ਕਰਨ ਵਾਸਤੇ ਵੀ ਲੋਕ ਪਹੁੰਚ ਗਏ। ਬਹੁਤ ਸਾਰੀਆਂ ਵੀਡੀਓ ਹੁਣ ਇੱਥੇ ਹੋਰ ਵੀ ਚੱਲ ਰਹੀਆਂ ਨੇ ਜਿਹਦੇ ਚ ਕਿਹਾ ਜਾ ਰਿਹਾ ਵੀ ਪਾਣੀ 'ਚ ਹਲਦੀ ਘੋਲਣ ਦੇ ਨਾਲ ਭੂਤ ਆਉਂਦੇ ਨੇ, ਪਾਣੀ ਦੇ ਵਿੱਚ ਹਲਦੀ ਘੋਲਣ ਦੇ ਨਾਲ ਨੈਗੇਟਿਵਿਟੀ ਆਉਂਦੀ ਹੈ, ਪਾਣੀ ਦੇ ਵਿੱਚ ਹਲਦੀ ਘੋਲਣ ਦੇ ਨਾਲ ਅਸੀਂ ਜਿਹੜਾ ਆ ਨੈਗੇਟਿਵਿਟੀ ਨੂੰ ਆਵਾਜ਼ ਮਾਰਦੇ ਆ ਤੇ ਸਾਡੇ ਆਲੇ ਦੁਆਲੇ ਉਹ ਹਲਦੀ ਘੋਲਣ ਦੇ ਨਾਲ ਨੈਗੇਟਿਵਿਟੀ ਪੈਦਾ ਹੋ ਜਾਏਗੀ। ਸਭ ਤੋਂ ਵੱਡੀ ਗੱਲ ਮੈਨੂੰ ਇੱਥੇ ਇਹ ਖਲ ਗਈ, ਇਸ ਕਰਕੇ ਮੈਂ ਸ਼ਾਇਦ ਇਹ ਵੀਡੀਓ ਬਣਾ ਰਿਹਾ ਵਾਂ ਕਿ ਦੋਸਤੋ YouTube ਦੇ ਉੱਤੇ ਸਿਰਫ ਤੇ ਸਿਰਫ ਆਪਣੇ ਆਪ ਨੂੰ ਮੋਟੀਵੇਟ ਕਰਨ ਵਾਲੀਆਂ ਵੀਡੀਓ ਦੇਖਿਆ ਕਰੋ, ਆਪਣੇ ਆਪ ਨੂੰ ਉੱਚਾ ਚੁੱਕਣ ਵਾਸਤੇ ਵੀਡੀਓ ਦੇਖਿਆ ਕਰੋ, ਪੋਜ਼ਿਟਿਵ ਵੀਡੀਓ ਵੇਖਿਆ ਕਰੋ ਜਿਹਦੇ 'ਚ ਤੁਹਾਨੂੰ ਬੈਨੀਫਿਟ ਹੋਵੇ। ਤੇ ਇਹ ਵੀਡੀਓ ਪਹਿਲਾਂ ਪੋਜ਼ਿਟਿਵ ਸੀ ਕਿ ਹਰ ਬੰਦਾ ਵੀਡੀਓ ਬਣਾ ਰਿਹਾ ਸੀ ਵੀ ਮੈਂ ਵਾਇਰਲ ਹੋਵਾਂ, ਵਾਇਰਲ ਹੋਵਾਂ, ਪੋਜ਼ਿਟਿਵਿਟੀ ਆ ਰਹੀ ਸੀ। ਪਰ ਇਸੇ ਵੀਡੀਓ ਨੂੰ ਦੂਜੇ ਰੂਪ 'ਚ ਦਿਖਾਣਾ ਸ਼ੁਰੂ ਕਰ ਦਿੱਤਾ ਵੀ ਇਹ ਹਲਦੀ ਪਾਣੀ 'ਚ ਪਾਉਣ ਨਾਲ ਭੂਤ ਆਉਂਦੇ ਨੇ, ਇਹ ਹਲਦੀ ਪਾਣੀ 'ਚ ਪਾਉਣ ਦੇ ਨਾਲ ਨੈਗੇਟਿਵਿਟੀ ਆਉਂਦੀ ਹੈ। ਤੇ ਪਰ ਮੈਂ ਦੋਸਤੋ ਤੁਹਾਨੂੰ ਇੱਕ ਚੀਜ਼ ਜ਼ਰੂਰ ਦੱਸ ਦੇਵਾਂ, ਇਸੇ ਪਾਣੀ ਦੇ ਵਿੱਚ ਹਲਦੀ ਘੋਲ ਕੇ ਪੀਣ ਦੇ ਨਾਲ ਸਰੀਰ ਦੀ ਇਮਿਊਨਿਟੀ ਪਾਵਰ ਜਿਹੜੀ, ਇਮਿਊਨਿਟੀ ਪਾਵਰ, ਸਾਡੇ ਅੰਦਰੂਨੀ ਪਾਵਰ ਜਿਹੜੀ ਉਹ ਜਾਗਰਿਤ ਹੁੰਦੀ ਹੈ, ਵੱਧਦੀ ਹੈ, ਕਈਆਂ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ ਪਾਣੀ 'ਚ ਹਲਦੀ ਘੋਲ ਕੇ ਪੀਣ ਦੇ ਨਾਲ। ਇਹ ਪੁਰਾਣੇ ਗ੍ਰੰਥਾਂ ਦੇ ਵਿੱਚ ਲਿਖਿਆ ਹੋਇਆ ਆ, ਬਹੁਤ ਸਾਰੇ ਡਾਕਟਰ ਵੀ ਤੁਹਾਨੂੰ ਇਹ ਦੱਸਣਗੇ। ਸੱਟ ਲੱਗਣ ਤੋਂ ਬਾਅਦ ਅਸੀਂ ਦੁੱਧ 'ਚ ਹਲਦੀ ਘੋਲ ਕੇ ਪੀਂਦੇ ਆ, ਪੀਂਦੇ ਆ ਨਾ। ਪੁਰਾਣੇ ਜ਼ਮਾਨੇ ਤੋਂ ਲੈ ਕੇ ਹੁਣ ਤੱਕ ਜੇਕਰ ਗੁੱਝੀਆਂ ਸੱਟਾਂ ਲੱਗ ਜਾਂਦੀਆਂ ਤਾਂ ਉਹਨਾਂ ਗੁੱਝੀਆਂ ਸੱਟਾਂ ਦੀਆਂ ਦਰਦਾਂ ਤੋਂ ਰਾਹਤ ਪਾਉਣ ਵਾਸਤੇ, ਉਹਨਾਂ ਜ਼ਖਮਾਂ ਨੂੰ ਠੀਕ ਕਰਨ ਵਾਸਤੇ, ਉਸ ਚੀਜ਼ ਨੂੰ ਪਾਵਰਫੁਲੀ ਬਣਾਉਣ ਵਾਸਤੇ ਦੁੱਧ 'ਚ ਹਲਦੀ ਪੀਤੀ ਜਾਂਦੀ ਸੀ। ਅੰਦਰ ਵਾਲੀ ਇਮਿਊਨਿਟੀ ਪਾਵਰ ਨੂੰ ਵਧਾਉਣ ਵਾਸਤੇ ਪਾਣੀ 'ਚ ਹਲਦੀ ਘੋਲ ਕੇ ਜਿਹੜੀ ਏ ਉਹ ਦਿੱਤੀ ਜਾਂਦੀ ਹੈ ਤਾਂ ਕਿ ਜਿਹੜਾ ਮਰੀਜ਼ ਆ ਉਹ ਜਲਦੀ ਠੀਕ ਹੋ ਜੇ ਤੇ ਉਹਦੇ 'ਚ ਪੋਜ਼ਿਟਿਵਿਟੀ ਆਵੇ।
ਪਰ ਅੱਜ ਹਲਦੀ ਘੋਲ ਕੇ ਟਾਰਚ ਦੇ ਉੱਤੇ ਲੋਕਾਂ ਨੂੰ ਦਿਖਾਇਆ ਜਾ ਰਿਹਾ ਆ, ਇੱਕ ਵਿਜ਼ੂਅਲ ਪੈਦਾ ਕੀਤਾ ਜਾ ਰਿਹਾ ਆ, ਸੁੰਦਰਤਾ ਦਰਸਾਈ ਜਾ ਰਹੀ ਹੈ ਤੇ ਦੂਜੇ ਪਾਸੇ ਲੋਕ ਉਸ ਨੂੰ ਕਹਿ ਰਹੇ ਨੇ ਕਿ ਇਹ ਨੈਗੇਟਿਵਿਟੀ ਹੈ ਤੇ ਇਹ ਲਫ਼ਜ਼ ਸੁਣ ਕੇ ਤੁਹਾਡੇ ਵਿੱਚ ਨੈਗੇਟਿਵਿਟੀ ਆ ਵੀ ਜਾਣੀ ਹੈ, ਕਿਉਂਕਿ ਜਦੋਂ ਤੁਸੀਂ ਸੁਣੋਗੇ, ਤੁਸੀਂ ਆਪਣੇ ਆਪ 'ਚ ਹੀ ਸੋਚੋਗੇ ਵੀ ਹਾਂ, ਏਦਾਂ ਕਰਨ ਨਾਲ ਏਦਾਂ ਹੋ ਜਾਏਗਾ। ਇਸੇ ਕਰਕੇ ਕਹਿੰਦੇ ਵੀ ਵੀਡੀਓ ਦੇਖੋ ਸਿਰਫ ਪੋਜ਼ਿਟਿਵ ਵੇ ਵਾਲੀਆਂ, ਜਿਨ੍ਹਾਂ ਦੇ ਵਿੱਚ ਪੋਜ਼ਿਟਿਵਿਟੀ ਮਿਲੇ, ਜਿਨ੍ਹਾਂ ਦੇ ਵਿੱਚ ਤੁਹਾਨੂੰ ਕੁਝ ਸਿੱਖਣ ਨੂੰ ਮਿਲੇ, ਜ਼ਿੰਦਗੀ 'ਚ ਅੱਗੇ ਵਧਣ ਨੂੰ ਮਿਲੇ, ਨਾ ਕਿ ਉਹ ਬੇਕਾਰ ਵੀਡੀਓਜ਼ ਦੇਖੋ ਜਿਹੜੀਆਂ ਕਿ ਤੁਹਾਨੂੰ ਸਿਰਫ ਤੇ ਸਿਰਫ ਨੈਗੇਟਿਵ ਕਰਨ। ਏਦਾਂ ਦੀਆਂ ਵੀਡੀਓ ਨਾ ਦੇਖੋ, ਏਦਾਂ ਦੀਆਂ ਵੀਡੀਓ ਦੇ ਕੋਲ ਨਾ ਜਾਓ, ਏਦਾਂ ਦੀਆਂ ਵੀਡੀਓ ਤੋਂ ਦੂਰ ਰਹੋ। ਬਸ ਇੰਨੀ ਕੁ ਗੱਲ ਕਰਨ ਵਾਸਤੇ ਮੈਂ ਜਿਹੜਾ ਆ ਤੁਹਾਡੇ ਰੂਬਰੂ ਹੋਇਆ ਸੀ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi. DPC Punjabi ਤੇ ਬਣੇ ਰਹੋ ਇਸੇ ਤਰ੍ਹਾਂ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਤੁਹਾਡੇ ਨਾਲ ਗੱਲਾਂ ਬਾਤਾਂ ਕਰ ਸਕੀਏ। ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਸਾਡੀਆਂ ਵੀਡੀਓਜ਼ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ, ਆਪਣਾ ਕਮੈਂਟ ਜ਼ਰੂਰ ਕਰਿਓ ਤੇ ਇਸ ਵੀਡੀਓ ਦੇ ਉੱਤੇ ਤੁਹਾਨੂੰ ਕੀ ਲੱਗਿਆ, ਕੀ ਕਹਿਣਾ ਚਾਹੁੰਦੇ ਹੋ, ਇਹਦੇ ਤੇ ਵੀ ਕਮੈਂਟ ਜ਼ਰੂਰ ਕਰਿਓ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਪ੍ਰੋਗਰਾਮ ਦੇ ਵਿੱਚ। Thank you.